ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ, ਉਹਨਾਂ ਨੂੰ ਮੀਟਿੰਗਾਂ ਨਹੀਂ ਕਰਨ ਦਿੱਤੀਆਂ ਜਾ ਰਹੀਆਂ। ਤੁਹਾਡੇ ਕੈਮਰੇ ਦੀ ਨਜ਼ਰ ਹੈ ਜਿਹੜੀ, ਜੇ ਕਿਰਪਾ ਕਰਕੇ ਤੁਸੀਂ ਦੱਸੋ ਅੱਜ ਕਿੰਨੇ ਲੋਕ ਜਿਹੜੇ ਮੀਟਿੰਗਾਂ ਦੇ ਵਿੱਚ ਜੁੜੇ ਆ। ਬਹੁਤ ਅੰਡਰ ਕਰੰਟ ਹੈ। ਲੋਕ ਹੈ ਜਿਹੜੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਪਾਉਣਾ ਚਾਹੁੰਦੇ ਆ, ਕਿਉਂਕਿ ਮੋਦੀ ਸਾਹਿਬ ਦੀਆਂ ਜਿਹੜੀਆਂ ਗਰੰਟੀਆਂ, ਉਹਨਾਂ ਦੇ ਉੱਤੇ ਲੋਕ ਵਿਸ਼ਵਾਸ ਕਰਦੇ ਆ ਔਰ ਲੋਕਾਂ ਦੇ ਮਨ ਬਣਿਆ ਕਿ ਅਗਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਾਣੀ ਹੈ, ਅਗਰ ਜਲੰਧਰ ਦੇ ਵਿੱਚ ਡਿਵੈਲਪਮੈਂਟ ਕਰਾਣੀ ਹੈ, ਤਾਂ ਮੋਦੀ ਸਾਹਿਬ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ।
ਕਾਂਗਰਸ ਨੂੰ ਤਿਲਾਂਜਲੀ ਦੇਣੀ ਬਾਹਰ, ਕਿਉਂਕਿ ਇਹ ਇੱਕ ਨਵੀਂ ਤਰ੍ਹਾਂ ਦੀ ਕਾਂਗਰਸ ਬਣ ਚੁੱਕੀ ਹੈ। ਇਹ ਕਾਂਗਰਸ ਕਾਰਪੋਰੇਟ ਦੀ ਕਾਂਗਰਸ ਬਣ ਚੁੱਕੀ ਹੈ। ਆਜ਼ਾਦੀ ਦਿਵਾਉਣ ਵਾਲੀ, ਉਹ ਖਾਦੀ ਵਾਲੀ ਕਾਂਗਰਸ ਹੁਣ ਨਹੀਂ ਰਹੀ। ਔਰ ਉਹਦੇ 'ਚ 92 ਵਾਲੇ ਬੇਅੰਤ ਸਿੰਘ ਜੀ ਦਾ ਪਰਿਵਾਰ, ਚਾਹੇ ਦਰਸ਼ਨ ਸਿੰਘ ਕੇਪੀ ਦਾ ਪਰਿਵਾਰ, ਚਾਹੇ ਮਾਸਟਰ ਗੁਰਬੰਤਾ ਸਿੰਘ ਜੀ ਦਾ ਪਰਿਵਾਰ, ਉਹ ਹੁਣ ਉਹਨਾਂ ਨੂੰ ਚੰਗੇ ਨਹੀਂ ਲੱਗਦੇ।
ਲੋਕ ਸਭਾ ਹਲਕਾ ਜਲੰਧਰ ਤੋਂ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਗੁਰਾਇਆ ਵਿਖੇ ਮੰਡਲ ਪ੍ਰਧਾਨ ਬਲਵਿੰਦਰ ਸ਼ਰਮਾ ਦੀ ਅਗਵਾਈ ਹੇਠ ਸਥਾਨਕ ਪੈਲਸ ਵਿੱਚ ਭਾਜਪਾ ਵਰਕਰਾਂ ਨਾਲ ਭਰਵੀਂ ਮੀਟਿੰਗ ਕੀਤੀ ਗਈ। ਇਸ ਤੋਂ ਇਲਾਵਾ ਪਿੰਡ ਰੁੜਕਾ ਕਲਾਂ ਵਿੱਚ ਵੀ ਮੀਟਿੰਗ ਕੀਤੀ ਗਈ। ਗੁਰਾਇਆ ਵਿਖੇ ਹੋਈ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਦੁਕਾਨਦਾਰ, ਮਹਿਲਾਵਾਂ, ਯੂਥ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਬੀਬੀ ਕਰਮਜੀਤ ਕੌਰ ਚੌਧਰੀ, ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ ਵੀ ਪਹੁੰਚੇ। ਸੁਸ਼ੀਲ ਰਿੰਕੂ ਨੇ ਕਿਹਾ ਕਿ ਕੇਂਦਰ ਵਿੱਚ ਭਾਜਪਾ ਸਰਕਾਰ ਬਣਨ ਜਾ ਰਹੀ ਹੈ। ਨਾਲ ਕਿਹਾ, ਚੌਧਰੀ ਪਰਿਵਾਰ ਦੇ ਆਉਣ ਨਾਲ ਹਲਕਾ ਫਿਲੌਰ ਵਿੱਚ ਭਾਜਪਾ ਹੋਰ ਮਜ਼ਬੂਤ ਹੋਵੇਗੀ। ਮੋਦੀ ਸਰਕਾਰ ਰਹੀ ਨੀਤੀਆਂ ਨੂੰ ਦੇਖਦੇ ਹੋਏ ਲੋਕ ਫਿਰ ਤੋਂ ਸੈਂਟਰ ਵਿੱਚ ਨਰਿੰਦਰ ਮੋਦੀ ਸਰਕਾਰ ਬਣਾਉਣ ਜਾ ਰਹੇ ਹਨ। 15 ਮਈ ਨੌਮੀਨੇਸ਼ਨ ਤੋਂ ਬਾਅਦ ਭਾਜਪਾ ਦੀ ਹਨੇਰੀ ਚੱਲੇਗੀ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੋ ਸਕਦਾ ਹੈ ਪੰਜਾਬ ਵਿੱਚ ਪ੍ਰਚਾਰ ਕਰਨ ਲਈ ਆਉਣ।
ਲੋਕ ਸਭਾ ਜਲੰਧਰ ਤੋਂ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਅੱਜ ਹਲਕਾ ਫਿਲੌਰ ਦੇ ਵਿੱਚ ਜਿਹੜਾ ਮੀਟਿੰਗਾਂ ਦਾ ਦੌਰ ਜਾਰੀ ਹੈ। ਰਿੰਕੂ ਜੀ, ਅੱਜ ਹਲਕਾ ਫਿਲੌਰ ਦੇ ਵਿੱਚ ਪਹੁੰਚੇ ਹੋਏ ਆ, ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ, ਕਿਹੋ ਜਿਹਾ ਹੁੰਗਾਰਾ?
ਤੁਸੀਂ ਦੇਖ ਹੀ ਰਹੇ ਹੋ ਕਿੰਨੇ ਲੋਕ ਜੁੜ ਰਹੇ ਆ ਮੀਟਿੰਗਾਂ ਦੇ ਵਿੱਚ। ਜਿਹੜੀ ਗੱਲ ਦਾ ਇੱਥੇ ਲੋਕਾਂ ਦੇ ਵਿੱਚ ਮੈਸੇਜ ਦਿੱਤਾ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਆ, ਉਹਨਾਂ ਨੂੰ ਮੀਟਿੰਗਾਂ ਨਹੀਂ ਕਰਨ ਦਿੱਤੀਆਂ ਜਾ ਰਹੀਆਂ। ਤੁਹਾਡੇ ਕੈਮਰੇ ਦੀ ਨਜ਼ਰ ਹੈ ਜਿਹੜੀ, ਜੇ ਕਿਰਪਾ ਕਰਕੇ ਤੁਸੀਂ ਦੱਸੋ ਅੱਜ ਕਿੰਨੇ ਲੋਕ ਜਿਹੜੇ ਮੀਟਿੰਗਾਂ ਦੇ ਵਿੱਚ ਜੁੜੇ ਆ। ਬਹੁਤ ਅੰਡਰ ਕਰੰਟ ਹੈ। ਲੋਕ ਹੈ ਜਿਹੜੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਪਾਉਣਾ ਚਾਹੁੰਦੇ ਆ, ਕਿਉਂਕਿ ਮੋਦੀ ਸਾਹਿਬ ਦੀਆਂ ਜਿਹੜੀਆਂ ਗਰੰਟੀਆਂ, ਉਹਨਾਂ ਦੇ ਉੱਤੇ ਲੋਕ ਵਿਸ਼ਵਾਸ ਕਰਦੇ ਆ ਔਰ ਲੋਕਾਂ ਦੇ ਮਨ ਬਣਿਆ ਕਿ ਅਗਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਾਣੀ ਹੈ, ਅਗਰ ਜਲੰਧਰ ਦੇ ਵਿੱਚ ਡਿਵੈਲਪਮੈਂਟ ਕਰਾਣੀ ਹੈ, ਤਾਂ ਮੋਦੀ ਸਾਹਿਬ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ।
ਅੱਛਾ, ਕਿਵੇਂ ਦੇਖਦੇ ਆ? ਕਿਉਂਕਿ ਸਾਇਲੈਂਟ ਵੋਟ ਵੀ ਕਾਫੀ, ਕਿਉਂਕਿ ਪਿੰਡ ਦੇ ਵਿੱਚ ਰੂਰਲ ਏਰੀਆ ਹੈਗਾ, ਕਈ ਲੋਕ ਖੁੱਲ੍ਹ ਕੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਸਾਇਲੈਂਟ ਵੋਟ ਦਾ ਵੀ ਕਹਿੰਦੇ ਬੜਾ ਅਸਰ ਹੋ ਰਿਹਾ।
ਦੇਖੋ, ਇਸ ਵਾਰ ਜਿਹੜੇ ਨਤੀਜੇ ਆ ਬੜੇ, ਮੈਂ ਸਮਝਦਾ ਕਿ ਹੈਰਾਨੀਜਨਕ ਹੋਣਗੇ, ਕਿਉਂਕਿ ਇੰਨੀ ਵੋਟ ਕਦੀ ਭਾਰਤੀ ਜਨਤਾ ਪਾਰਟੀ ਨੇ ਐਕਸਪੈਕਟ ਨਹੀਂ ਕੀਤੀ ਜਿੰਨੀ ਇਸ ਵਾਰ ਜਿਹੜੀ ਉਹ ਪੈਣ ਜਾ ਰਹੀ ਹੈ। ਸ਼ਹਿਰ ਤਾਂ ਤਕਰੀਬਨ ਇੱਕ ਤਰਫਾ ਹੈ। ਗੁਰਾਇਆ ਸ਼ਹਿਰ ਹੋਵੇ, ਫਿਲੌਰ ਹੋਵੇ, ਨਕੋਦਰ ਸ਼ਹਿਰ ਹੈ, ਅਪਰਾ ਸ਼ਹਿਰ ਹੈ, ਰੁੜਕੇ ਦੇ ਵਿੱਚ ਬੜੀ ਜਿਹੜੀ ਹੈ ਵੋਟ ਹੈ। ਤਾਂ ਜਿਸ ਤਰ੍ਹਾਂ ਕਰਤਾਰਪੁਰ ਹੈ, ਲੋਹੀਆਂ, ਸ਼ਾਹਕੋਟ, ਜਾਂ ਜਲੰਧਰ ਦੇ ਜਿਹੜੇ ਸ਼ਹਿਰ ਹੈ, ਕੈਂਟ ਦਾ ਜਿਹੜਾ ਸ਼ਹਿਰ ਹੈ, ਮੈਂ ਸਮਝਦਾ ਕਿ ਸਾਰੇ ਪਾਸੇ ਜਿਹੜਾ ਇੱਕ ਤਰਫਾ ਮਾਹੌਲ ਚੱਲ ਰਿਹਾ। ਔਰ ਥੋੜ੍ਹੇ ਦਿਨਾਂ ਦੇ ਵਿੱਚ ਨੌਮੀਨੇਸ਼ਨ ਫਾਈਲ ਹੋ ਲੈਣ ਦਿਓ, ਤਾਂ ਜਿਹੜੇ ਲੋਕ ਅੱਜ ਅੰਦਰ ਖਾਤੇ ਜਿਹੜੀ ਮਦਦ ਕਰ ਰਹੇ ਆ, ਨੌਮੀਨੇਸ਼ਨ ਤੋਂ ਬਾਅਦ 15 ਤਰੀਕ ਤੋਂ ਬਾਅਦ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੂਰੀ ਜਿਹੜੀ ਹਨੇਰੀ ਹੈ ਜਲੰਧਰ ਲੋਕ ਸਭਾ ਹਲਕੇ ਚੱਲੇਗੀ।
ਪੀਐਮ ਸਾਹਿਬ ਦਾ ਵੀ ਕੋਈ ਕਹਿ ਰਿਹਾ ਜੀ ਜਲੰਧਰ ਦੇ ਵਿੱਚ ਸ਼ਾਇਦ ਸੁਸ਼ੀਲ ਕੁਮਾਰ ਰਿੰਕੂ ਹੋਣਾ ਦੇ ਗੜ੍ਹ ਦੇ ਵਿੱਚ ਆ ਕੇ ਪ੍ਰਚਾਰ ਕਰਨ ਲਈ ਆ ਰਹੇ ਆ, ਕੋਈ ਹੈਗੀ ਹੈ ਜੇ ਕੋਈ ਡੇਟ ਮਿਲੀ ਹੈ?
ਦੇਖੋ, ਬਿਲਕੁਲ ਪ੍ਰਧਾਨ ਮੰਤਰੀ ਜੀ ਨੂੰ ਮੈਂ ਉਹਨਾਂ ਦੇ ਲਈ ਰਿਕੁਐਸਟ ਕੀਤੀ ਹੋਈ ਹੈ ਔਰ ਮੈਨੂੰ ਆਸ ਹੈ ਕਿ ਉਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਸਾਨੂੰ ਜਲੰਧਰ ਦੇ ਵਿੱਚ ਜ਼ਰੂਰ ਮਿਲੇਗਾ।
ਚੌਧਰੀ ਸਾਹਿਬ ਦੇ ਗੜ੍ਹ ਦੇ ਵਿੱਚ ਚੌਧਰੀ ਪਰਿਵਾਰ ਆਉਣ ਦੇ ਨਾਲ ਕਿੰਨਾ ਕੁ ਤੁਸੀਂ ਮੰਨਦੇ ਹੈਗੇ ਬੀਜੇਪੀ ਨੂੰ ਹੋਰ ਇੱਥੇ ਬਲ ਮਿਲ ਰਿਹਾ?
ਦੇਖੋ, ਚੌਧਰੀ ਪਰਿਵਾਰ ਨੇ ਬੜੀਆਂ ਲੰਬੀਆਂ ਸੇਵਾਵਾਂ ਫਿਲੌਰ ਦੇ ਲਈ ਨਿਭਾਈਆਂ ਔਰ ਮੈਂ ਸਮਝਦਾ ਕਿ ਇੱਕ ਮਜ਼ਬੂਤ ਪਰਿਵਾਰ ਜਦੋਂ ਵੀ ਹਿਲਦਾ, ਕਹਿੰਦੇ ਆ ਕਿ ਜਦੋਂ ਕੋਈ ਵੱਡਾ ਰੁੱਖ ਡਿੱਗਦਾ ਤਾਂ ਉਹਦੀ ਧਮਕ ਤਾਂ ਜ਼ਰੂਰ ਹੁੰਦੀ ਹੈ। ਤਾਂ ਮੈਂ ਸਮਝਦਾ ਕਿ ਚੌਧਰੀ ਪਰਿਵਾਰ ਦੇ ਭਾਰਤੀ ਜਨਤਾ ਪਾਰਟੀ ਦੇ ਆਉਣ ਦੇ ਨਾਲ ਭਾਰਤੀ ਜਨਤਾ ਪਾਰਟੀ ਮਜ਼ਬੂਤ ਹੋਈ ਹੈ। ਔਰ ਖਾਸ ਕਰਕੇ ਜੇ ਮੈਂ ਕਾਂਗਰਸ ਦੀ ਗੱਲ ਕਰਾਂ ਤਾਂ ਅੱਜ ਕਾਂਗਰਸ ਹੈ ਜਿਹੜਾ ਇੱਕ ਡੁੱਬਦਾ ਜਹਾਜ਼ ਹੈ ਉਹਦੀ ਭਾਂਤੀ ਨਜ਼ਰ ਆ ਰਹੀ ਹੈ, ਕਿਉਂਕਿ ਜਿੰਨੇ ਵੀ ਦੁਆਬੇ ਦੇ ਜਿਹੜੇ ਪੁਰਾਣੇ ਪਰਿਵਾਰ ਸਨ, ਸਰਦਾਰ ਬੇਅੰਤ ਸਿੰਘ ਦਾ ਪਰਿਵਾਰ, ਤਾਂ ਸ਼ਹੀਦ ਦਰਸ਼ਨ ਸਿੰਘ ਕੇਪੀ ਸਾਹਿਬ ਦਾ ਪਰਿਵਾਰ, ਉਹਨਾਂ ਦੇ ਬੇਟੇ ਮਹਿੰਦਰ ਸਿੰਘ ਕੇਪੀ ਵੀ ਜਿਹੜੇ ਆ ਕਾਂਗਰਸ ਤੋਂ ਬਾਹਰ ਹੋ ਕੇ ਇਲੈਕਸ਼ਨ ਲੜ ਰਹੇ ਆ। ਸੋ ਬਹੁਤ ਸਾਰੇ ਟਕਸਾਲੀ ਪਰਿਵਾਰ ਹੈ ਜਿਹੜੇ ਅੱਜ ਕਾਂਗਰਸ ਨੂੰ ਛੱਡ ਕੇ ਜਿਹੜਾ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਜਿਹੜੇ ਜਾ ਰਹੇ ਆ। ਤਾਂ ਮੈਂ ਸਮਝਦਾ ਕਿ ਕਾਂਗਰਸ ਨੂੰ ਜਿਹੜੇ ਆ ਬੜੇ ਵੱਡੇ ਲੈਵਲ ਦੇ ਉੱਤੇ ਜਿਹੜੀ ਆ ਆਤਮ ਮੰਥਨ ਕਰਨ ਦੀ ਜ਼ਰੂਰਤ ਹੈ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਸੁਸ਼ੀਲ ਕੁਮਾਰ ਰਿੰਕੂ ਜੀ, ਜਿਹੜੇ ਅੱਜ ਹਲਕਾ ਫਿਲੌਰ ਦੇ ਵਿੱਚ ਜਿਹੜੇ ਆਏ ਆ, ਜਿਹਨਾਂ ਨੇ ਦੱਸਿਆ ਕਿ ਇਹ ਸਰਕਾਰ ਬਣਨ ਜਾ ਰਹੀ ਹੈ ਤੇ ਜਲੰਧਰ ਦੀ ਜਿਹੜੀ ਸੀਟ ਹੈ ਉਹ ਵੀ ਵੱਡੇ ਮਾਰਜਨ ਦੇ ਨਾਲ ਜਿਹੜੇ ਜਿੱਤ ਦਾ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ।
ਛੱਡ ਕੇ ਕਾਂਗਰਸ ਨੂੰ ਤਿਲਾਂਜਲੀ ਦੇ ਕੇ ਬਾਹਰ, ਕਿਉਂਕਿ ਇਹ ਇੱਕ ਨਵੀਂ ਤਰ੍ਹਾਂ ਦੀ ਕਾਂਗਰਸ ਬਣ ਚੁੱਕੀ ਹੈ। ਇਹ ਕਾਂਗਰਸ ਇੱਕ ਕਾਰਪੋਰੇਟ ਦੀ ਕਾਂਗਰਸ ਬਣ ਚੁੱਕੀ ਹੈ। ਆਜ਼ਾਦੀ ਦਿਵਾਉਣ ਵਾਲੀ ਉਹ ਖਾਦੀ ਵਾਲੀ ਕਾਂਗਰਸ ਹੁਣ ਨਹੀਂ ਰਹੀ ਔਰ ਉਹਦੇ 'ਚ 92 ਵਾਲੇ ਬੇਅੰਤ ਸਿੰਘ ਜੀ ਦਾ ਪਰਿਵਾਰ, ਚਾਹੇ ਦਰਸ਼ਨ ਸਿੰਘ ਕੇਪੀ ਦਾ ਪਰਿਵਾਰ, ਚਾਹੇ ਮਾਸਟਰ ਗੁਰਬੰਤਾ ਸਿੰਘ ਜੀ ਦਾ ਪਰਿਵਾਰ, ਉਹ ਹੁਣ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਉਹਨਾਂ ਕੋਲ ਉਹ ਚੰਗੇ ਚੰਗੇ ਜੀ ਲੱਗਦੇ ਨੇ ਜਿਨ੍ਹਾਂ ਦੇ ਕੋਲ ਖੱਦਰ ਨਹੀਂ, ਉਹਨਾਂ ਦੇ ਬੈੱਡ ਬਾਕਸ ਦੇ ਵਿੱਚੋਂ 10-10, 12-12 ਕਰੋੜ ਰੁਪਇਆ ਮਿਲਣਾ ਚਾਹੀਦਾ ਹੈ। ਔਰ ਮੈਂ ਬੜੀ ਵਿਨਮਰਤਾ ਨਾਲ ਤੁਹਾਨੂੰ ਕਹਿੰਦੀ ਹੈ ਕਿ ਇਹ ਲਿਆਕਤ ਨਾ ਸਾਡੇ ਬਜ਼ੁਰਗਾਂ ਨੇ ਸਾਡੇ ਸਾਹਮਣੇ ਕੀਤੀ ਸੀ ਔਰ ਨਾ ਉਹ ਲਿਆਕਤ ਸਾਨੂੰ ਦਿੱਤੀ ਹੈ। ਇੱਕ ਵਫਾਦਾਰੀ ਦਾ ਸਬਕ ਸਾਨੂੰ ਮਿਲਿਆ ਸੀ, ਉਹ ਵਫਾਦਾਰੀ ਦਾ ਸਬਕ ਲੈ ਕੇ ਹੀ ਅੱਗੇ ਚੱਲੇ ਹਾਂ। ਮੈਂ ਹੱਥ ਜੋੜ ਕੇ ਤੁਹਾਡੇ ਸਾਰਿਆਂ ਤੇ ਬੇਨਤੀ ਕਰਦੀ ਹਾਂ ਕਿ ਜਿੰਨੇ ਵੀ ਭਾਈ ਅੱਜ ਆਏ ਹਨ, ਉਹ ਇੱਕ ਇੱਕ ਬੰਦਾ ਨਹੀਂ ਹੈ, ਉਹ ਇੱਕ ਇੱਕ ਖਾਨਦਾਨ ਹੈ।
ਉਹਦੇ ਦੋਸਤ ਨੇ, ਉਹਦੇ ਰਿਸ਼ਤੇਦਾਰ ਨੇ, ਉਹਦੇ ਭੈਣ ਭਰਾ ਨੇ। ਮੇਰੀਆਂ ਬੀਬੀਆਂ ਬੈਠੀਆਂ, ਉਹਨਾਂ ਦੀਆਂ ਮੰਦਿਰ ਦੀਆਂ ਸਾਥਣਾਂ ਹੋਣਗੀਆਂ, ਉਹਨਾਂ ਦੇ ਰਿਸ਼ਤੇਦਾਰ ਹੋਣਗੇ, ਉਹਨਾਂ ਦੀਆਂ ਬਹੂਆਂ ਦੇ ਅੱਗੇ ਉਹਨਾਂ ਦੇ ਰਿਸ਼ਤੇਦਾਰ ਹੋਣਗੇ, ਕੁੜਮਾਚਾਰੀ। ਇਹ ਸਾਰਾ ਕੁਝ ਮੈਂ ਕਿਉਂ ਬਣਾਉਣੀ ਹੈ ਕਿ ਇੱਕ ਇੱਕ ਤਿਲ ਤਿਲ ਤਲਾਬ ਭਰਦਾ ਹੈ। ਔਰ ਮੈਂ ਚਾਹੁੰਦੀ ਹਾਂ ਕਿ ਜਿਹੜੀ ਪੀੜਾ, ਜਿਹੜਾ ਦੁੱਖ ਮੈਂ ਸਹਿਆ ਹੈ, ਉਸ ਨੂੰ ਸਹਿ ਕੇ ਜੋ ਮੈਂ ਇੱਕ ਸੰਕਲਪ ਲੈ ਕੇ ਆਈ ਹਾਂ ਕਿ ਉਹ ਵਫਾਦਾਰੀ ਜਿਹੜੀ ਮੈਂ ਉੱਥੇ ਨਿਭਾਈ, ਆਪਣੇ ਪਰਿਵਾਰ ਜਿਹਨੂੰ ਛੱਡ ਕੇ ਆਈ ਹਾਂ, ਉਸ ਨੂੰ 100 ਗੁਣੀ ਪਰਿਵਾਰ ਦੀ ਮੈਂ ਵਫਾਦਾਰੀ ਤੁਹਾਡੀ ਪਾਰਟੀ ਦੇ ਵਿੱਚ ਰਹਿ ਕੇ ਮੈਂ ਉੱਥੇ ਨਿਭਾਉਂਗੀ। ਇਸ ਲਈ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਇੱਕ ਵੋਟ, ਤੁਹਾਡਾ ਕੁਝ ਨਹੀਂ ਲੱਗਣਾ, ਸਿਰਫ ਤੇ ਸਿਰਫ ਇੱਕ ਸੰਕਲਪ ਹੈ ਕਿ ਵੋਟ ਕਰਨ ਜ਼ਰੂਰ ਜਾਇਓ। ਔਰ ਵੋਟ ਕਰਨੀ ਹੈ ਤਾਂ ਸਿਰਫ ਤਾਂ ਸਿਰਫ ਤੁਹਾਨੂੰ ਫੁੱਲ ਦਾ ਨਿਸ਼ਾਨ ਨਜ਼ਰ ਆਉਣਾ ਚਾਹੀਦਾ ਹੈ। ਔਰ ਮੈਂ ਆਪਣੇ ਸਾਰੇ ਯੁਵਾ ਸਾਥੀਆਂ ਨੂੰ ਕਹਿੰਦੀ ਹੈ ਕਿ ਤੁਹਾਡਾ ਨੁਮਾਇੰਦਾ ਜਲੰਧਰ ਤੋਂ ਉੱਥੇ ਅੰਦਰ ਬੈਠਾ ਹੋਏਗਾ, ਤਦ ਹੀ ਉਹ ਜਿਹੜੀ 400 ਪਾਰ ਵਾਲੀ ਜਿਹੜਾ ਨਾਰਾ ਹੈ ਇੱਕ ਵਿਕਸਿਤ ਭਾਰਤ ਦਾ, ਉਹ ਤਦੇ ਪੂਰਾ ਹੋਏਗਾ ਔਰ ਸਾਨੂੰ ਉਹਦਾ ਫਾਇਦਾ ਵੀ ਤਦ ਹੋਏਗਾ ਮੇਰੇ ਵੀਰੋ, ਮੇਰੀਆਂ ਭੈਣੋ, ਜੇ ਆਪਾਂ ਨੂੰ ਰਾਮ ਲੱਲਾ ਦੇ ਮੰਦਰ ਤੋਂ ਇਲਾਵਾ, ਉਹ ਤਾਂ ਮਿਲ ਹੀ ਗਿਆ, ਸਾਨੂੰ ਨਾਲ ਸਾਰੇ ਸਾਡੇ ਕੰਮ ਹੋਣ, ਕਿਉਂਕਿ ਸੈਂਟਰ ਦੇ ਵਿੱਚ ਦੀਵਾਰ ਤੇ ਲਿਖਿਆ ਹੋਇਆ ਹੈ ਕਿ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ ਹੈ। ਸੋ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰਿਆਂ ਜਿਹੜਾ ਚੋਣ ਨਿਸ਼ਾਨ ਹੈ, ਉਹ ਆਪਣੇ ਦਿਲਾਂ 'ਚ ਵਸਾ ਲਓ ਔਰ ਇੱਕ ਇੱਕ ਜੀ ਨੇ ਆਪ ਵੀ ਚੋਣ ਨਿਸ਼ਾਨ ਨੂੰ ਮੱਦੇਨਜ਼ਰ ਰੱਖ ਕੇ ਵੋਟ ਪਾਉਣੀ ਹੈ ਔਰ ਨਾਲ ਆਪਣੇ ਸਾਥੀਆਂ ਨੂੰ ਵੀ ਪਾਉਣੀ ਹੈ। ਸੋ ਜ਼ਿਆਦਾ ਸਮਾਂ ਮੈਂ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕੈਂਡੀਡੇਟ ਕੋਲ ਇੱਕ ਤੋਂ ਬਾਅਦ ਇੱਕ ਰਾਤ ਦੇ 12-1 ਵਜੇ ਤੱਕ ਸਮਾਂ ਵਧਿਆ ਹੁੰਦਾ ਹੈ ਔਰ ਇੰਨੇ ਇੰਨੇ ਇਕੱਠ ਹਰ ਜਗ੍ਹਾ ਵੇਟ ਕਰ ਰਹੇ ਹੁੰਦੇ। ਇਸ ਲਈ ਮੈਂ ਜ਼ਿਆਦਾ ਸਮਾਂ ਨਾ ਲੈ ਕੇ ਹੋਏ ਆਪਣੇ ਪਰਿਵਾਰ ਵੱਲੋਂ ਜਿੱਥੋਂ ਤੁਹਾਨੂੰ ਭਰਪੂਰ ਆਪਣਾ ਪਿਆਰ, ਆਪਣਾ ਸਤਿਕਾਰ ਔਰ ਆਪਣਾ ਆਸ਼ੀਰਵਾਦ ਦੇਣੀ ਹੈ, ਉੱਥੇ ਇਹ ਆਸ ਵੀ ਕਰਨੀ ਹੈ ਕਿ ਤੁਸੀਂ ਹੱਥ ਖੜੇ ਕਰਕੇ ਕਹੋ ਕਿ ਤੁਸੀਂ ਭਾਜਪਾ ਦੀ ਵੋਟ ਨੂੰ 10 ਗੁਣਾ ਕਰੋ। ਜੈ ਭੀਮ, ਜੈ ਭਾਰਤ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ ਹਿੰਦ।